ਇਹ ਗੱਲ ਮੈਂ ਕਹਿ ਦੇਣੀ ਚਾਹੁੰਦਾ ਵਾਂ ਕਿ ਆਡਿਟਿੰਗ, ਜਿੱਥੇ ਤੱਕ ਮੇਰੇ ਕੋਲ ਖਬਰ ਹੈ, ਅੱਜ ਤੋਂ ਸ਼ੁਰੂ ਹੋਈ ਹੈ। ਮੈਂ ਸਕੂਲ ਦੀਆਂ ਟੀਚਰਸ ਨੂੰ, ਕਲਰਕਸ ਨੂੰ, ਸੁਪਰਡੈਂਟਸ ਨੂੰ ਇਹ ਬੇਨਤੀ ਕਰਾਂਗਾ, ਇਹਨਾਂ ਦੇ ਕਹੇ ਤੇ ਬੇਈਮਾਨੀ ਨਾ ਕਰਨਾ। ਆਡੀਟਰਸ ਨੂੰ ਦੱਸ ਦਿਓ ਕਿੰਨਾ ਵਜ੍ਹਾ ਕਰਕੇ ਇਹ ਪੈਸੇ ਇਕੱਠੇ ਨਹੀਂ ਕਰ ਸਕੇ, ਇਹ ਤਨਖਾਹਾਂ ਨਹੀਂ ਦੇ ਸਕੇ। ਤੁਹਾਨੂੰ ਸਭ ਪਤਾ ਹੈ। ਸਾਡੇ ਵਕਤ ਕਿਉਂ ਪੈਸੇ ਇਕੱਠੇ ਹੋਏ, ਉਹ ਵੀ ਦੱਸ ਦਿਓ। ਇਹਨਾਂ ਵਕਤ ਕਿਉਂ ਨਹੀਂ ਹੋਏ, ਉਹ ਵੀ ਦੱਸ ਦਿਓ। ਤਾਂ ਤੁਹਾਡੇ ਮੁਕੱਦਮੇ ਲੜਨ ਦਾ ਫਾਇਦਾ ਹੋਏਗਾ, ਵਰਨਾ ਇਹ ਲੱਲੂ ਪੱਚੂ ਕਰਕੇ ਆਡਿਟ ਕਰਵਾਉਣ ਨਾਲ ਕੋਈ ਗੱਲ ਨਹੀਂ ਬਣਨੀ। ਔਰ ਸ- ਜਿਹੜੇ ਸਰਕਾਰੀ ਆਡੀਟਰਸ ਹਨ, ਉਹ ਕਹਣ ਬਈ ਜਿਹੜੇ ਆਪੋਜੀਸ਼ਨ ਵਾਲੇ ਤੁਹਾਡੇ ਪਚਵੰਜਾ ਕਰੋੜ ਕਹਿੰਦੇ ਨੇ ਸਕੂਲਾਂ ਦੇ ਬੱਚਿਆਂ, ਹਿਸਾਬ ਦੱਸੋ ਦੋ ਹਜ਼ਾਰ ਇੱਕ ਫਰਵਰੀ ਦੋ ਹਜ਼ਾਰ ਤੇਰਾਂ ਤੋਂ। ਦੱਸੋ ਐਫਡੀਆਂ ਕਿਤਨੀਆਂ ਹਨ, ਕਰੰਟ ਅਕਾਊਂਟ ਕਿਤਨਾ ਹੈ, ਕੈਸ਼ ਕਿਤਨਾ ਹੈ। ਉਹ ਦੇਖੋ ਕਿ ਉਸ ਵਕਤ ਅਸੀਂ ਤੀਹ ਤਰੀਕ ਨੂੰ ਤਨਖਾਹਾਂ ਹਰ ਇੱਕ ਦੇ ਖਾਤਿਆਂ 'ਚ ਜਾਂਦੀਆਂ ਸਨ। ਤਿੰਨ ਮਹੀਨੇ ਦੀਆਂ ਤਨਖਾਹਾਂ ਕੈਸ਼ ਕਰੰਟ ਅਕਾਊਂਟ ਵਿੱਚ ਤੇ ਬਾਕੀ ਪੈਸੇ ਦੀ ਐਫਡੀ ਬਣਦੀ ਸੀ। ਤੁਸੀਂ ਕੀ ਹਿਸਾਬ ਰੱਖਿਆ, ਦੱਸੋ। ਤੁਸੀਂ ਇਹ ਦੱਸੋ, ਇਹ ਗੰਗਾ ਲੁੱਟੀ ਕਿਉਂ? ਲੁਟੇਰੇ ਕੌਣ ਸਨ, ਤੁਸੀਂ ਦੱਸੋ। ਉਹ ਤੇ ਆਡਿਟ ਕਰਨਗੇ ਪਿੱਛੋਂ, ਪਹਿਲੇ ਤੁਸੀਂ ਆਪਣਾ ਆਡਿਟ ਆਪ ਕਰੋ, ਕਿੱਥੇ ਪੈਸੇ ਕੀਤੇ ਜਾਏ।